ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੂਰੇ 10 ਗੋਲਡ ਮੈਡਲ ਜਿੱਤ ਕੇ ਇਤਿਹਾਸ ਰਚਿਆ ਇੱਕ। ਪਰ ਇੱਥੇ ਇੱਕ ਤਰਾਸਦੀ ਵੀ ਆਉਂਦੀ ਆ ਵੀ ਨਾ ਤਾਂ ਕਿਸੇ ਸਰਕਾਰ ਵੱਲੋਂ ਤੇ ਨਾ ਹੀ ਕਿਸੇ ਪ੍ਰਸ਼ਾਸਨ ਵੱਲੋਂ ਅੱਜ ਤੱਕ ਨਾ ਤਾਂ ਮਾਣ ਸਨਮਾਨ ਕੀ, ਘਰ ਆਉਣ ਦੀ ਜੁਰਅਤ ਵੀ ਨਹੀਂ ਕੀਤੀ।
10 ਗੋਲਡ ਮੈਡਲ ਆ ਤੇ ਪੰਜਾਬ 'ਚ ਤਾਂ ਸਾਰੇ ਕਿਤੇ ਹੀ ਖੇਡੇ ਆ, ਪੂਨੇ, ਉੜੀਸਾ, ਇੱਧਰ ਸਾਰੇ ਕਿਤੇ ਹੀ ਖੇਡੇ ਆ ਤੇ ਹੁਣ ਨਿਊਜ਼ੀਲੈਂਡ ਵੀ ਖੇਡ ਕੇ ਆਏ ਹਾਂ, ਥੋੜ੍ਹੇ ਦਿਨ ਹੀ ਹੋਏ।
ਕੌਣ ਕੌਣ ਘਰ ਮਾਣ ਸਨਮਾਨ ਕਰਨ ਆਇਆ? ਸਰਕਾਰੀ ਅਧਿਕਾਰੀ, ਕੋਈ ਐਮਐਲਏ, ਮੰਤਰੀ ਕੋਈ ਆਇਆ ਘਰ ਕੋਈ ਮਾਣ ਸਨਮਾਨ ਕਰਨ ਲਈ?
ਨਹੀਂ, ਬਸ ਪਿੰਡ ਦੇ ਲੋਕ ਹੀ ਜਿਹੜੇ ਉਹ ਹੀ ਆਏ।
ਕੋਈ ਨਹੀਂ ਆਇਆ?
ਨਹੀਂ।
ਫਿਰ ਮਨ ਨੂੰ ਦੁੱਖ ਹੁੰਦਾ ਹੈ ਕਿ ਐਡੀ ਦੂਰ ਖੇਡ ਕੇ ਆਏ ਆ, ਪਿੰਡ ਦਾ ਨਾਂ ਚਮਕਾਇਆ ਹੈ, ਤਰਨਤਾਰਨ ਜ਼ਿਲ੍ਹੇ ਦਾ ਚਮਕਾਇਆ ਹੈ ਤੇ ਮਾਣ ਸਨਮਾਨ ਕਰਨ ਕੋਈ ਨਹੀਂ ਆਇਆ। ਮਨ ਨੂੰ ਦੁੱਖ ਹੁੰਦਾ ਹੈ ਕਿ ਨਹੀਂ ਹੁੰਦਾ?
ਹਾਂਜੀ, ਹੁੰਦਾ।
ਹੁੰਦਾ ਹੈ।
ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਕਿ ਮਾਣ ਸਨਮਾਨ ਕਰਨਾ ਚਾਹੀਦਾ ਖਿਡਾਰੀਆਂ ਦਾ?
ਹਾਂਜੀ, ਉਹ ਵੀ ਕਰਨਾ ਚਾਹੀਦਾ, ਪਰ ਪਹਿਲਾਂ ਤਾਂ ਨੌਕਰੀ ਦੇਣੀ ਚਾਹੀਦੀ ਹੈ ਕਿ ਨੌਕਰੀ ਦੇਣ, ਹੁਣ ਉਮਰ ਵੀ ਹੋ ਗਈ ਹੈ। ਅੱਛਾ। ਫਿਰ ਇਹ ਕਿ ਹੁਣ ਨੌਕਰੀ ਦੇਣ ਉਹ ਜਲਦੀ।
ਤਾਂ ਸੁਪਨਾ ਕੀ ਹੈ ਹੁਣ ਅਗਾੜੀ, ਕਿੱਥੋਂ ਤੱਕ ਖੇਡਣ ਦਾ ਕਿ ਸਰਕਾਰ ਕੋਲੋਂ ਨੌਕਰੀ ਲੈਣ ਦਾ, ਕਿੱਥੋਂ ਤੱਕ ਪਹੁੰਚਣਾ ਹੈ?
ਹੁਣ ਤੇ ਬਸ ਨੌਕਰੀ ਲੈਣ ਦਾ ਹੀ ਸੁਪਨਾ ਕਿ ਨਾਲ ਨਾਲ ਖੇਡਦੀ ਰਵਾਂ, ਨਾਲ ਨਾਲ ਨੌਕਰੀ ਮਿਲ ਜੇ। ਹਾਂਜੀ।
ਉਸਤਾਦ ਜੀ ਕੌਣ ਨੇ, ਕਿਹਨਾਂ ਕੋਲੋਂ ਸਿੱਖਦੇ ਹੋ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਮੈਂ ਕੈਰੋਂ ਤੋਂ ਸ਼ੁਰੂ ਕੀਤੀ, ਉਦੋਂ ਸੁੱਖੀ ਸਰ ਸਿਖਾਉਂਦੇ ਸੀ ਮੈਨੂੰ, ਪਹਿਲੀ ਵਾਰ ਉਹਨਾਂ ਨੇ ਹਾਕੀ ਫੜਨੀ ਸਿਖਾਈ। ਹੁਣ ਮੈਂ ਉੱਥੇ ਜਲੰਧਰ ਖੇਡਦੀ ਹਾਂ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਤੱਖੂ ਚੱਕ ਵਿੱਚ ਪਹੁੰਚੇ ਹਾਂ ਤਾਂ ਇੱਕ ਹਾਕੀ ਖਿਡਾਰਨ ਦੇ ਘਰ ਪਹੁੰਚੇ ਹਾਂ, ਜਿਹਨੇ ਧੀ ਨੇ ਆਪਣੇ ਮਾਤਾ ਪਿਤਾ ਦਾ, ਆਪਣੀ ਪਿੰਡ ਦਾ ਤੇ ਤਰਨਤਾਰਨ ਜ਼ਿਲ੍ਹੇ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੈ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਇੱਕ ਵਾਰ ਤਸਵੀਰ ਵਿਖਾਈ ਜਾਵੇ ਕਿ ਪੂਰੇ ਪਿੰਡ ਦੀ ਪੰਚਾਇਤ ਜਿਹੜੀ ਇਹ ਸਨਮਾਨ ਕਰਨ ਪਹੁੰਚੀ ਹੈ ਤੇ ਨਾਲ ਇੱਥੋਂ ਦੇ ਸਮਾਜ ਸੇਵੀ ਹਰਪਾਲ ਸਿੰਘ ਜਿਹੜੇ ਤੱਖੂ ਚੱਕ ਪਿੰਡ ਦੇ ਨੇ, ਉਹ ਵੀ ਇਹਨਾਂ ਨੂੰ, ਇਸ ਧੀ ਨੂੰ ਸਨਮਾਨ ਕਰਨ ਪਹੁੰਚੇ ਨੇ, ਕਿਉਂਕਿ ਇਹਨੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੂਰੇ 10 ਗੋਲਡ ਮੈਡਲ ਜਿੱਤ ਕੇ ਇਤਿਹਾਸ ਰਚਿਆ ਇੱਕ। ਪਰ ਇੱਥੇ ਇੱਕ ਤਰਾਸਦੀ ਵੀ ਆਉਂਦੀ ਆ ਵੀ ਨਾ ਤਾਂ ਕਿਸੇ ਸਰਕਾਰ ਵੱਲੋਂ ਤੇ ਨਾ ਹੀ ਕਿਸੇ ਪ੍ਰਸ਼ਾਸਨ ਵੱਲੋਂ ਅੱਜ ਤੱਕ ਨਾ ਤਾਂ ਮਾਣ ਸਨਮਾਨ ਕੀ, ਘਰ ਆਉਣ ਦੀ ਜੁਰਅਤ ਵੀ ਨਹੀਂ ਕੀਤੀ। ਇੱਥੇ ਇੱਕ ਤਰਾਸਦੀ ਆਉਂਦੀ ਆ, ਸਰਕਾਰਾਂ ਬਿਆਨ ਤਾਂ ਦਿੰਦੀਆਂ ਨੇ ਕਿ ਸਪੋਰਟ, ਨਸ਼ੇ ਛੱਡੋ ਤੇ ਖੇਡਾਂ ਨਾਲ ਜੁੜੋ, ਪਰ ਜਿਹੜੇ ਖੇਡਾਂ ਨਾਲ ਜੁੜੇ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਬਾਤ ਨਹੀਂ ਪੁੱਛੀ ਜਾਂਦੀ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਭਾਵਨਾ ਹੈ। ਬੇਟਾ ਜੀ, ਕੀ ਨਾਮ ਆ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਨਵਦੀਪ ਕੌਰ ਆ ਤੇ ਪਿੰਡ ਤੱਖੂ ਚੱਕ ਆ।
ਬੇਟਾ ਜੀ, ਕਿੰਨੇ ਚਿਰ ਤੋਂ ਇਸ ਗੇਮ ਦੇ ਵਿੱਚ ਪਏ ਤੇ ਕਿਵੇਂ ਪਏ, ਇਹ ਵੀ ਜ਼ਰੂਰ ਦੱਸਿਓ।
11 ਸਾਲ ਹੋ ਗਏ ਆ ਤੇ ਕੈਰੋਂ ਹੋਸਟਲ 'ਚ ਮੈਂ ਪਹਿਲੀ ਵਾਰ ਇਹ ਗੇਮ ਸ਼ੁਰੂ ਕੀਤੀ ਸੀ।
ਅੱਛਾ, ਕਿਹਦੇ ਵੱਲ ਵੇਖ ਕੇ ਕੀਤੀ?
ਮੈਂ ਆਪੇ ਹੀ ਕੀਤੀ ਸੀ, ਆਪਣੇ ਸ਼ੌਂਕ।
ਆਪੇ ਕੀਤੀ?
ਹਾਂਜੀ।
ਅਕਸਰ ਹੀ ਕਿਹਾ ਜਾਂਦਾ ਹੈ ਕਿ ਧੀ ਨੂੰ ਬਾਹਰ ਨਹੀਂ ਕੱਢਣਾ। ਘਰ ਵੱਲੋਂ, ਮਾਤਾ ਪਿਤਾ ਵੱਲੋਂ ਕੋਈ ਇਹੋ ਜਿਹਾ ਵੀ ਸਾਹਮਣੇ ਆਇਆ ਕਿ ਤੂੰ ਧੀ ਆ, ਤੂੰ ਬਾਹਰ ਖੇਡਣ ਨਹੀਂ ਜਾਣਾ?
ਨਹੀਂ, ਮੇਰੇ ਘਰਦਿਆਂ ਨੇ ਕਦੇ ਨਹੀਂ ਕਿਹਾ। ਹਾਂਜੀ।
ਕਿੱਦਾਂ ਦੀ ਸਪੋਰਟ ਕੀਤੀ ਫਿਰ?
ਬਹੁਤ ਵਧੀਆ ਸਪੋਰਟ ਕੀਤੀ ਹੈ, ਹਾਲੇ ਵੀ ਕਰਦੇ ਆ ਅਤੇ ਕਰਦੇ ਰਹਿਣਗੇ।
ਇਹ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਕਿੰਨੇ ਗੋਲਡ ਮੈਡਲ ਅੱਜ ਤੱਕ ਜਿੱਤ ਲਿਆ ਤੇ ਕਿੱਥੇ ਕਿੱਥੇ ਖੇਡਣ ਦਾ ਮੌਕਾ ਮਿਲਿਆ?
10 ਗੋਲਡ ਮੈਡਲ ਆ ਅਤੇ ਪੰਜਾਬ 'ਚ ਤਾਂ ਸਾਰੇ ਕਿਤੇ ਖੇਡੇ ਆ, ਪੂਨੇ, ਉੜੀਸਾ, ਇੱਧਰ ਸਾਰੇ ਕਿਤੇ ਖੇਡੇ ਹਾਂ ਅਤੇ ਹੁਣ ਨਿਊਜ਼ੀਲੈਂਡ ਵੀ ਖੇਡ ਕੇ ਆਏ ਹਾਂ, ਹੁਣ ਥੋੜ੍ਹੇ ਦਿਨ ਹੀ ਹੋਏ ਆ। ਹਾਂਜੀ।
ਤੇ ਕੌਣ ਕੌਣ ਘਰ ਮਾਣ ਸਨਮਾਨ ਕਰਨ ਆਇਆ? ਸਰਕਾਰੀ ਅਧਿਕਾਰੀ, ਕੋਈ ਐਮਐਲਏ, ਮੰਤਰੀ ਕੋਈ ਆਇਆ ਘਰ ਕੋਈ ਮਾਣ ਸਨਮਾਨ ਕਰਨ ਲਈ?
ਨਹੀਂ, ਬਸ ਪਿੰਡ ਦੇ ਲੋਕ ਹੀ ਜਿਹੜੇ ਉਹੀ ਆਏ।
ਕੋਈ ਨਹੀਂ ਆਇਆ?
ਨਹੀਂ।
ਫਿਰ ਮਨ ਨੂੰ ਦੁੱਖ ਹੁੰਦਾ ਹੈ ਕਿ ਐਡੀ ਦੂਰ ਖੇਡ ਕੇ ਆਏ ਆ, ਪਿੰਡ ਦਾ ਨਾਂ ਚਮਕਾਇਆ ਹੈ, ਤਰਨਤਾਰਨ ਜ਼ਿਲ੍ਹੇ ਦਾ ਚਮਕਾਇਆ ਹੈ ਤੇ ਮਾਣ ਸਨਮਾਨ ਕਰਨ ਕੋਈ ਨਹੀਂ ਆਇਆ। ਮਨ ਨੂੰ ਦੁੱਖ ਹੁੰਦਾ ਹੈ ਕਿ ਨਹੀਂ ਹੁੰਦਾ?
ਹਾਂਜੀ, ਹੁੰਦਾ।
ਹੁੰਦਾ ਹੈ?
ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਕਿ ਮਾਣ ਸਨਮਾਨ ਕਰਨਾ ਚਾਹੀਦਾ ਖਿਡਾਰੀਆਂ ਦਾ?
ਹਾਂਜੀ, ਉਹ ਵੀ ਕਰਨਾ ਚਾਹੀਦਾ, ਪਰ ਪਹਿਲਾਂ ਤਾਂ ਨੌਕਰੀ ਦੇਣੀ ਚਾਹੀਦੀ ਹੈ ਕਿ ਨੌਕਰੀ ਦੇਣ, ਹੁਣ ਉਮਰ ਵੀ ਹੋ ਗਈ ਹੈ। ਅੱਛਾ। ਫਿਰ ਇਹ ਕਿ ਹੁਣ ਨੌਕਰੀ ਦੇਣ ਉਹ ਜਲਦੀ ਜਲਦੀ।
ਅੱਛਾ।
ਹਾਂਜੀ।
ਤਾਂ ਕਿੰਨੇ ਭੈਣ ਭਰਾ, ਇਹ ਵੀ ਜ਼ਰੂਰ ਦੱਸਿਓ ਜੀ।
ਮੇਰੇ ਦੋ ਭਰਾ ਵਾ ਅਤੇ ਇੱਕ ਮੈਂ ਭੈਣ।
ਅੱਛਾ।
ਹਾਂਜੀ।
ਤਾਂ ਭਰਾ ਵੀ ਸਪੋਰਟ ਕਰਦੇ ਆ, ਮਾਤਾ ਪਿਤਾ ਵੀ ਪੂਰੀ ਸਪੋਰਟ ਕਰਦੇ ਆ ਤੇ ਪਿੰਡ ਦੀ ਪੰਚਾਇਤ ਵੀ ਕਰਦੀ ਆ?
ਹਾਂਜੀ, ਇਹ ਸਾਰੇ ਪੂਰੀ ਸਪੋਰਟ ਕਰਦੇ।
ਅੱਛਾ।
ਹਾਂਜੀ।
ਤਾਂ ਸੁਪਨਾ ਕੀ ਆ ਹੁਣ ਅਗਾੜੀ, ਕਿੱਥੋਂ ਤੱਕ ਖੇਡਣ ਦਾ ਕਿ ਸਰਕਾਰ ਕੋਲੋਂ ਨੌਕਰੀ ਲੈਣ ਦਾ, ਕਿੱਥੋਂ ਤੱਕ ਪਹੁੰਚਣਾ ਹੈ?
ਹੁਣ ਤਾਂ ਬਸ ਨੌਕਰੀ ਲੈਣ ਦਾ ਹੀ ਸੁਪਨਾ ਵਾ ਕਿ ਨਾਲ ਨਾਲ ਖੇਡਦੀ ਰਵਾਂ, ਨਾਲ ਨਾਲ ਨੌਕਰੀ ਮਿਲ ਜੇ। ਹਾਂਜੀ।
ਤਾਂ ਉਸਤਾਦ ਜੀ ਕੌਣ ਨੇ, ਕਿਹਨਾਂ ਕੋਲੋਂ ਸਿੱਖਦੇ ਹੋ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਮੈਂ ਕੈਰੋਂ ਤੋਂ ਸ਼ੁਰੂ ਕੀਤੀ, ਉਦੋਂ ਸੁੱਖੀ ਸਰ ਸਿਖਾਉਂਦੇ ਸੀ ਮੈਨੂੰ, ਪਹਿਲੀ ਵਾਰ ਉਹਨਾਂ ਨੇ ਹਾਕੀ ਫੜਨੀ ਸਿਖਾਈ। ਹੁਣ ਮੈਂ ਉੱਥੇ ਜਲੰਧਰ ਖੇਡਦੀ ਹਾਂ। ਹਾਂਜੀ।
ਤਾਂ ਬੇਟਾ ਜੀ, ਤੁਸੀਂ ਬਾਹਰ ਖੇਡਣ ਜਾਂਦੇ ਹੋ, ਦੂਜਿਆਂ ਸੂਬਿਆਂ ਦੇ ਲੜਕੀਆਂ ਵੀ ਤੁਹਾਡੇ ਨਾਲ ਖੇਡਦੀਆਂ, ਮੇਲ ਜੋਲ ਵੀ ਹੁੰਦਾ ਹੋਣਾ, ਇੰਨੀਆਂ ਸਹੂਲਤਾਂ ਮਿਲਦੀਆਂ ਸਰਕਾਰ ਵੱਲੋਂ, ਤੇ ਉਹ ਤੁਹਾਨੂੰ ਪੁੱਛਦੇ ਨਹੀਂ ਕਿ ਤੈਨੂੰ ਕੀ ਅੱਜ ਤੱਕ ਮਿਲਿਆ ਉੱਥੋਂ?
ਪੰਜਾਬ 'ਚ ਤਾਂ ਤੁਹਾਨੂੰ ਪਤਾ ਹੀ ਆ, ਕੁਝ ਨਹੀਂ ਮਿਲਦਾ। ਬਾਹਰਲੀਆਂ ਸਟੇਟਾਂ 'ਚ ਬਹੁਤ ਕੁਝ ਮਿਲਣ ਡਿਆ। ਹਾਂਜੀ।
ਤਾਂ ਮਨ ਕਰਦਾ ਹੈ ਕਿ ਸਾਡੀ ਸਰਕਾਰ ਵੀ ਸਾਨੂੰ ਸਹੂਲਤਾਂ ਦੇਣੀਆਂ ਚਾਹੀਦੀਆਂ?
ਹਾਂਜੀ।
ਤਾਂ ਤੁਸੀਂ ਸੁਣਿਆ ਹੈ ਧੀ ਦੇ ਬੋਲ ਕਿ ਦੂਜੀਆਂ ਸੂਬਿਆਂ ਦੀਆਂ ਜਦੋਂ ਲੜਕੀਆਂ ਮਿਲਦੀਆਂ ਨੇ ਤੇ ਕਹਿੰਦੀਆਂ ਨੇ ਵੀ ਸਾਡੀ ਸਰਕਾਰ ਨੇ ਸਾਨੂੰ ਆਹ ਦਿੱਤਾ ਹੈ ਤੇ ਤੁਹਾਡੀਆਂ ਸਰਕਾਰਾਂ ਨੇ ਕੀ ਦਿੱਤਾ ਹੈ। ਪਿਤਾ ਜੀ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ 3 ਕਨਾਲ ਜ਼ਮੀਨ ਕੁਝ ਵੀ ਨਹੀਂ ਹੁੰਦੀ, ਇੱਕ ਸਬਜ਼ੀ ਲਾਉਣ ਵਾਸਤੇ ਜਗ੍ਹਾ ਹੁੰਦੀ ਆ। ਤਾਂ ਧੀ ਦਾ ਪਾਲਣ ਪੋਸ਼ਣ ਕਰਕੇ ਨਿਊਜ਼ੀਲੈਂਡ ਤੱਕ ਪਹੁੰਚਾਇਆ ਹੈ, ਕਿਸੇ ਨੇ ਸਪੋਰਟ ਜਿਹੜੀ ਨਹੀਂ ਕੀਤੀ। ਆਓ ਆਪਾਂ ਵੀ ਗੱਲਬਾਤ ਕਰਦੇ ਹਾਂ। ਭਾਜੀ, ਆਪਣਾ ਨਾਂ ਦੱਸਿਓ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਤੱਖੂ ਚੱਕ ਹੈ ਜੀ।
ਕਿਵੇਂ ਦਾ ਮਹਿਸੂਸ ਹੁੰਦਾ ਹੈ ਕਿ ਧੀ ਨੇ 10 ਗੋਲਡ ਮੈਡਲ ਜਿੱਤੇ ਆ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਹਾਂ। ਹਾਂਜੀ। ਤੇ ਦੁੱਖ ਕਿੰਨਾ ਕੁ ਹੁੰਦਾ?
ਦੁੱਖ ਤੇ ਹੋਣਾ ਹੈ ਜੀ, ਜੇ ਸਰਕਾਰਾਂ ਕੁਛ ਕਰਦੀਆਂ ਨਹੀਂ ਤੇ ਫਿਰ ਦੁੱਖ ਤੇ ਹੁੰਦਾ ਹੀ ਹੈ ਨਾ।
ਅੱਛਾ।
ਹਾਂਜੀ।
ਤਾਂ
ਸਰਕਾਰਾਂ ਨੂੰ ਚਾਹੀਦਾ ਅੱਗੇ ਵਧਣ ਖਿਡਾਰੀਆਂ ਵਾਸਤੇ, ਅਗਾਂਹ ਖਿਡਾਰੀ ਅੱਗੇ ਵਧਣ, ਨਾਂ ਰੋਸ਼ਨ ਕਰਨ। ਜੇ ਨਿਊਜ਼ੀਲੈਂਡ ਖੇਡਦੀਆਂ ਮੈਚ ਆਉਂਦਾ ਸੀ ਤੇ ਪੰਜਾਬ ਦਾ ਨਾਂ ਆਉਂਦਾ ਸੀ ਅੱਗੇ ਜੀ। ਹਾਂਜੀ।
ਆਪਣੇ ਘਰ ਦੇ ਹਾਲਾਤਾਂ ਬਾਰੇ ਵੀ ਜ਼ਰੂਰ ਦੱਸਿਓ ਕਿ ਕਿੰਨੀ ਜ਼ਮੀਨ ਆ, ਲੋਕੀ ਕਹਿੰਦੇ ਜ਼ਿਮੀਂਦਾਰ ਆ, ਜਨਰਲ ਆ, ਤੇ ਕੀ ਘਰ ਦੇ ਹਾਲਾਤ ਨੇ?
ਨਹੀਂ, ਜ਼ਿਮੀਂਦਾਰ ਤੇ ਚਲੋ ਅਸੀਂ ਹੈਗੇ ਜ਼ਿਮੀਂਦਾਰ ਆ, ਪਰ 3 ਕਨਾਲੀ ਥਾਂ ਅਸੀਂ ਠੇਕੇ ਤੇ ਲੈ ਕੇ ਪੈਲੀ ਗੁਜ਼ਾਰਾ ਕਰਦੇ ਹਾਂ ਆਪਣਾ। ਅੱਛਾ। ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਾਂ। ਪ੍ਰਾਪਰਟੀ ਕੋਈ ਨਹੀਂ ਕੋਲ।
ਤਾਂ ਫਿਰ ਮਨ ਦੇ ਵਿੱਚ ਚਾਅ ਤੇ ਹੁੰਦਾ ਹੈ ਕਿ ਜੇ ਮੇਰੇ ਕੋਲ ਕੁਝ ਹੁੰਦਾ ਤੇ ਅੱਜ ਮੈਂ ਆਪਣੀ ਧੀ ਦੇ ਮਗਰ ਜ਼ੋਰ ਲਾਉਂਦਾ ਤੇ ਉਹਨੂੰ ਆਹ ਕੁਝ ਬਣਾਉਂਦਾ।
ਹਾਂਜੀ, ਮਨ ਤੇ ਹੁੰਦਾ ਹੀ ਆ, ਤੇ ਫਿਰ ਜਿਹਨਾਂ ਸਪੋਰਟ ਨਹੀਂ ਹੈਗੀ ਤੇ ਫਿਰ ਮਨ ਕੀ ਕਰੂਗਾ?
ਫਿਰ ਮਨ ਦੁਖੀ ਹੁੰਦਾ ਹੈ ਕਿ ਨਹੀਂ ਸਰਕਾਰਾਂ ਵੱਲ ਵੇਖ ਕੇ? ਸੱਚ ਦੱਸਿਓ।
ਹਾਂਜੀ, ਹੋਣਾ ਤੇ ਹੈ ਹੀ ਆ, ਸਰਕਾਰਾਂ ਜੋ ਕੋਈ ਕਰਦੀਆਂ ਹੀ ਨਹੀਂ ਆ, ਸਰਕਾਰਾਂ ਵੇਖਦੀਆਂ ਨਹੀਂ ਬੱਚਿਆਂ ਨੂੰ, ਹੈਂ, ਤੇ ਫਿਰ ਮਨ ਤੇ ਦੁਖੀ ਹੋਣਾ। ਹਾਂਜੀ, ਜਿੰਨਾ ਖਰਚਾ ਲਾਇਆ ਆਪ, ਉਹ ਮੇਰੇ ਕੋਲ ਚੈੱਕ ਪਏ ਆ, ਮੈਂ ਆਪਦੇ ਕੋਲੋਂ ਲਾ ਕੇ ਤੇ ਫਿਰ ਭੇਜਿਆ।
ਨਿਊਜ਼ੀਲੈਂਡ ਜਾਣ ਲਈ ਕਿੰਨਾ ਖਰਚਾ ਲੱਗਾ ਫਿਰ?
ਇਹ ਲੱਗ ਗਿਆ, 2 ਲੱਖ ਰੁਪਈਆ ਲੱਗ ਗਿਆ ਜੀ। ਅੱਛਾ। ਇੱਕ 80 ਉੱਦਾਂ ਦਿੱਤਾ ਤੇ 20,000 ਰੁਪਈਆ ਗੁੱਡੀ ਨੂੰ ਤੁੜਾ ਕੇ ਦਿੱਤਾ, ਪੈਸੇ ਬਣਾ ਕੇ।
ਕਿਸੇ ਨੇ ਬਾਂਹ ਫੜੀ ਫਿਰ?
ਨਾ, ਕਿਸੇ ਨੇ ਨਹੀਂ ਬਾਂਹ ਫੜੀ, ਵਿਆਜੂ ਲੈ ਕੇ ਦਿੱਤੇ ਆ ਜੀ।
ਕੋਈ ਧੀ ਨੂੰ ਮਾਣ ਸਨਮਾਨ ਕਰਨ ਲਈ ਪਹੁੰਚਿਆ ਘਰ?
ਹਾਂਜੀ, ਪਹੁੰਚੀ, ਪੰਚਾਇਤ ਪਹੁੰਚੀ ਆ, ਪੰਚਾਇਤ ਦਾ ਅਸੀਂ ਧੰਨਵਾਦ ਕਰਦੇ ਹਾਂ।
ਹੋਰ ਕੋਈ ਪਹੁੰਚਿਆ ਕੋਈ?
ਨਹੀਂ, ਹੋਰ ਨਹੀਂ ਕੋਈ ਵੀ ਪਹੁੰਚਿਆ।
ਤਾਂ ਸਾਡੇ ਨਾਲ ਹਰਪਾਲ ਸਿੰਘ ਤੱਖੂ ਚੱਕ ਵੀ ਮੌਜੂਦ ਨੇ, ਸਮਾਜ ਸੇਵੀ ਨੇ, ਅਕਸਰ ਹੀ ਗਰੀਬਾਂ ਦੇ ਕੰਮ ਆਉਂਦੇ ਰਹਿੰਦੇ ਨੇ ਤੇ ਕਾਫੀ ਚਰਚਾ ਦੇ ਵਿੱਚ ਨੇ ਨਾਮ, ਕਿਉਂਕਿ ਗਰੀਬਾਂ ਦੇ ਹੱਕ ਦੇ ਲਈ ਲੜਦੇ ਨੇ ਤੇ ਉਹਨਾਂ ਲਈ ਅੱਗੇ ਆਉਂਦੇ ਨੇ, ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਜੇ ਇਸ ਧੀ ਵਾਸਤੇ? ਕਿਉਂਕਿ ਸਾਰਾ ਕੁਝ ਤੁਸੀਂ ਸੁਣ ਲਿਆ ਹੈ ਕਿ ਮਨ ਦੁਖੀ ਹੁੰਦਾ ਹੈ ਜਦੋਂ ਸਰਕਾਰਾਂ ਨਹੀਂ ਪੁੱਛਦੀਆਂ।
ਦੇਖੋ ਜੀ, ਇਸ ਪਰਿਵਾਰ ਨੂੰ ਅਸੀਂ ਛੋਟੇ ਹੁੰਦੇ ਬਚਪਨ ਤੋਂ ਜਾਣਦੇ ਹਾਂ। ਇਹ ਮੇਰਾ ਜੱਦੀ ਪਿੰਡ ਆ। ਸੋ ਪਹਿਲਾਂ, ਕੁਛ ਟਾਈਮ ਪਹਿਲਾਂ ਕਿਸੇ ਚੈਨਲ ਤੇ ਗੱਲ ਹੋ ਕੇ ਹਟੀ ਹੋਣੀ ਕਿ ਇਸ ਜਿਹੜੀ ਸਾਡੀ ਬੱਚੀ ਆ, ਇਹਨੂੰ ਚਾਹੀਦਾ ਸਰਕਾਰ ਵੱਲੋਂ, ਵੈਸੇ ਚਾਹੀਦਾ ਸੀ 10ਵੀਂ ਕਲਾਸ ਤੋਂ ਹੀ ਸਕਾਲਰਸ਼ਿਪ ਲੱਗਦੀ। ਜਦ ਜਦੋਂ ਇਸਨੇ ਆਪਣੀ ਗੇਮ ਸ਼ੁਰੂ ਕੀਤੀ ਸੀ, ਉਹਦੇ ਮੌਕੇ ਮੁਤਾਬਕ ਅੱਜ ਇਹਨੂੰ ਸਕਾਲਰਸ਼ਿਪ ਚਾਹੀਦੀ, ਵੱਧ ਤੋਂ ਵੱਧ ਲਾਉਣੀ ਚਾਹੀਦੀ ਸੀ। ਹੁਣ ਇਹ ਬੱਚੀ ਦੀ ਏਜ ਹੋ ਗਈ 20 ਸਾਲ, ਤੇ ਹੁਣ ਸਰਕਾਰ ਨੂੰ ਚਾਹੀਦਾ ਇਹਦੀ ਜਿਹੜੀ ਇਹ ਨੌਕਰੀ ਦਾ ਜੋ ਬਣਦਾ ਮਾਨ ਸਨਮਾਨ ਉਹ ਦੇਣਾ ਚਾਹੀਦਾ। ਕਿਉਂਕਿ ਸਾਡਾ ਇੱਕ ਜਿਹੜਾ ਇਹ ਇਲਾਕਾ ਵਾ, ਸਾਡਾ ਪਿੰਡ ਬਹੁਤ ਪਛੜਿਆ ਆ, ਬਹੁਤ ਸਾਡਾ ਪਿੰਡ ਪਛੜਿਆ, ਇੱਥੇ ਕੋਈ ਸਵਾਦ ਦੀ ਸੜਕ ਵੀ ਨਹੀਂ ਆਉਂਦੀ। ਪਰ ਇਸ ਪਿੰਡ 'ਚ ਉੱਠ ਕੇ ਪੂਰੇ ਪੰਜਾਬ ਦਾ ਨਾਂ ਰੌਸ਼ਨ ਕਰਨਾ, ਪੂਰੇ ਇੰਡੀਆ ਨਾਂ ਰੌਸ਼ਨ ਕਰਨਾ, ਇਹ ਸਾਡੇ ਸਮੂਹ ਪੰਜਾਬੀਆਂ ਵਾਸਤੇ ਇੱਕ ਮਾਣ ਵਾਲੀ ਗੱਲ ਆ।
ਤਾਂ ਹਰਿਆਣੇ ਦੀ ਸਰਕਾਰ ਕੋਈ ਇੱਕ ਦੋ ਗੋਲਡ ਮੈਡਲ ਜਿੱਤ ਲਿਆਵੇ ਤੇ ਨੌਕਰੀ ਦੇ ਦਿੰਦੇ ਆ, ਤੇ ਇਸ ਧੀ ਨੇ ਤੇ 10 ਗੋਲਡ ਮੈਡਲ ਜਿੱਤੇ ਆ।
ਦੇਖੋ ਜੀ, ਹਰਿਆਣਾ ਜਿਹੜਾ ਨਾ ਸਪੋਰਟਸ ਅੱਜ ਸਾਡੇ ਪੰਜਾਬ ਨਾਲੋਂ ਬਹੁਤ ਅੱਗੇ ਵੱਧ ਗਿਆ। ਇੱਥੇ ਮਤਲਬ ਜਿੱਦਾਂ ਆਪਾਂ ਗੱਲ ਕੀਤੀ ਜਾਵੇ, ਗੁਰਬਾਣੀ ਵੀ ਮਹਾਰਾਜ ਦੀ ਇਹੀ ਕਹਿੰਦੀ ਆ, "ਗੱਲੀਂ ਅਸੀਂ ਚੰਗੀਆਂ ਆਚਾਰੀਂ ਬੁਰੀ ਆਹਾ, ਮਨ ਕਿਸਾਂ ਦਾ ਕਾਲੀਆ ਬਾਹਰ ਚਿੱਟਵੀ ਆਹਾ।" ਇੱਥੇ ਤਾਂ ਗੱਲ ਇਹੀ ਹੁੰਦੀ ਆ ਕਿ ਅਸੀਂ ਕਹਿਣ ਨੂੰ ਬਹੁਤ ਕੁਝ ਕਹਿ ਦਿੰਦੇ ਗੱਲੀਂ ਬਾਤੀਂ, ਪਰ ਪ੍ਰੈਕਟੀਕਲੀ ਕੁਝ ਨਹੀਂ ਹੁੰਦਾ। ਅੱਜ ਇਸ ਜਿਹੜੀ ਸਾਡੀ ਇਹ ਬੱਚੀ ਆ, ਸਾਨੂੰ ਬੜਾ ਦੁੱਖ ਹੁੰਦਾ ਕਿ ਸਾਡੇ ਇਸ ਹਲਕੇ ਦਾ ਜੋ MLA ਆ, ਉਹ ਮੌਜੂਦਾ ਸਰਕਾਰ 'ਚ ਕੈਬਨਿਟ ਮੰਤਰੀ ਆ।
اج چاہندے اوہ آ کے جو مرضی کر سکدے سی، پر اج تک کسے نے کوئی سار نہیں لئی۔ میں اک سماج سیوک آں۔ مینوں جد پتا لگیا کہ میرے پنڈ دی بچی آ تے کھیڈ کے آئی، تے میں اوسے ویلے تیاری کیتی پنڈ نوں آؤن دی۔ ساری پنچایت نوں نال لے کے اسیں سنمانت کیتا۔ اگے گانہہ وی جتھوں تک میرے کول ہو سکیا، ہو سکدا میں سپورٹس منتری نوں ملاں اس بچی دے سمبندھ چ، مل کے جو وی ایہدا مان سنمان ہو سکیا، میں پرامس کردا کراؤں گا۔
ਤਾਂ ਕਈਆਂ ਥਾਵਾਂ ਤੇ ਇਹ ਵੀ ਵੇਖਿਆ ਜਾਂਦਾ ਹੈ ਕਿ ਧੀਆਂ ਨੂੰ ਪਿੱਛੇ ਰਹਿਣ ਦਿੱਤਾ ਜਾਂਦਾ ਹੈ, ਕਿਉਂਕਿ ਅਕਸਰ ਹੀ ਅਸੀਂ ਪੰਜਾਬ 'ਚ ਵੇਖਦੇ ਹਾਂ, ਬੱਚਿਆਂ ਨੂੰ ਗਾਂਹ ਕੀਤਾ, "ਤੂੰ ਧੀ ਆ, ਤੂੰ ਬਾਹਰ ਨਹੀਂ ਜਾਣਾ, ਬਾਹਰ ਮਾਹੌਲ ਬੜਾ ਮਾੜਾ ਹੈ।" ਪਰ ਫਿਰ ਵੀ ਇਸ ਬੇਟੀ ਦੀ ਹਿੰਮਤ ਨੂੰ ਸਲਾਮ ਆ, ਇਸ ਪਿਤਾ ਦੀ ਹਿੰਮਤ ਨੂੰ ਸਲਾਮ ਹੈ, ਜਿਹਨੇ ਨਾ ਜੱਗ ਦੀ ਪਰਵਾਹ ਕਰਦਿਆਂ ਹੋਇਆਂ ਵੀ ਬੇਟੀ ਨੂੰ ਇੱਥੋਂ ਤੱਕ ਪਹੁੰਚਾਇਆ।
ਦੇਖੋ ਜੀ, ਇਹ ਤੇ ਲੌਜਿਕ ਬੜਾ ਵਧੀਆ ਤੁਸੀਂ ਗੱਲ ਕੀਤੀ ਆ ਕਿ ਲੋਕ ਤਾਂ ਹੀ ਡਰਦੇ ਹੋਣੇ। ਤੁਸੀਂ 2 ਮਿੰਟ ਪਹਿਲਾਂ ਬੇਟੀ ਦੇ ਬਾਪ ਦੀ ਗੱਲ ਸੁਣੀ ਕਿ ਮੈਂ ਵਿਆਜੀ ਪੈਸੇ ਚੁੱਕ ਕੇ ਤੇ ਬੇਟੀ ਨੂੰ ਭੇਜਿਆ। ਇੱਕ ਬੰਦਾ ਰੋਜ਼ ਦਾ 500 ਰੁਪਈਆ ਮੰਨ ਲਓ ਦੁੱਧ ਤੋਂ ਕਮਾਉਂਦਾ ਹੋਵੇ, ਇਹ ਤੋਂ ਵੱਧ ਕਮਾਈ ਨਹੀਂ ਹੈਗੀ। ਪੰਜ ਤਿਆਂ 15,000 ਰੁਪਈਆ ਮਹੀਨੇ ਦੇ ਨਾਲ ਦੱਸੋ ਵਿਆਜ ਲਾਹੇਗਾ ਕਿ ਜਾਂ ਘਰ ਦਾ ਗੁਜ਼ਾਰਾ ਚਲਾਏਗਾ? ਜਦੋਂ ਕਿਸੇ ਪਾਸੇ ਬੱਚੀਆਂ ਜਾਂ ਬੱਚਾ ਸਾਡੇ ਨੂੰ ਮਾਨ ਸਨਮਾਨ ਸਰਕਾਰ ਵੱਲੋਂ ਨਹੀਂ ਮਿਲਦਾ, ਤੋ ਜਿਹੜੇ ਬੱਚੇ ਸਾਡੇ ਹੁੰਦੇ ਆ, ਉਹ ਫਿਰ ਪਰੇਸ਼ਾਨ ਨਸ਼ੇ ਕਰਨ ਲੱਗ ਪੈਂਦੇ ਆ। ਜਿਹੜੀਆਂ ਬੱਚੀਆਂ ਫਿਰ ਉਹ ਵਿਚਾਰੀਆਂ ਘਰ ਤੱਕ ਸੀਮਤ ਰਹਿ ਜਾਂਦੀਆਂ, ਚਾਰ ਦੀਵਾਰੀ ਦੇ ਅੰਦਰ ਹੀ। ਅੱਜ ਇਹ ਬੱਚੀ ਸਾਡੀ ਹੀਰੋ ਬਣ ਜਾਵੇ, ਇਹਦੇ ਵੱਲ ਵੇਖ ਕੇ ਇਹ ਸਾਡੀਆਂ ਬੱਚੀਆਂ ਜਿਹੜੀਆਂ ਨੇ, ਇਹ ਮਾਈ ਭਾਗੋ ਦੀਆਂ ਵਾਰਸ ਨੇ। ਇਹ ਅੱਜ ਬੱਚੀ ਸਾਡੀ ਦਾ ਮਾਨ ਸਨਮਾਨ ਹੋਵੇ, ਇਹਦੇ ਵੱਲ ਵੇਖ ਕੇ ਸਾਡੇ ਇਲਾਕਾ, ਸਾਡਾ ਹਲਕਾ, ਸਾਡੇ ਪੰਜਾਬ ਚੋਂ ਕਿੰਨੀਆਂ ਬੱਚੀਆਂ ਖੜ੍ਹੀਆਂ ਹੋਰ ਹੋਣੀਆਂ। ਜੇ ਇਹ ਡੀਗ੍ਰੇਡ ਹੋ ਗਈ ਤੇ ਦੱਸੋ ਮੈਨੂੰ ਕਿਹੜਾ ਬਾਪ ਜਿਹੜਾ ਬੱਚੀ ਨੂੰ ਖੇਡਣ ਵਾਸਤੇ ਭੇਜ ਦੇਗਾ? ਸੋ ਇਸ ਕਰਕੇ ਮੇਰੀ ਸਰਕਾਰ ਕੋਲ ਮੰਗ ਆ, ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ, ਕਿ ਇਸ ਬੱਚੀ ਦਾ ਵੱਧ ਤੋਂ ਵੱਧ ਮਾਨ ਸਨਮਾਨ ਕੀਤਾ ਜਾਵੇ। ਜੋ ਵੀ ਆ, ਇਹਦੇ ਬਾਪ ਦੀ ਵੀ ਸਪੋਰਟ ਕੀਤੀ ਆ ਵੱਧ ਤੋਂ ਵੱਧ। ਸਰਕਾਰਾਂ ਚਾਹੁਣ ਤੇ ਕੀ ਨਹੀਂ ਕਰ ਸਕਦੀਆਂ। ਸਰਕਾਰਾਂ ਦਾ ਫਰਜ਼ ਬਣਦਾ ਕਿ ਇਹੋ ਜਿਹੇ ਬੱਚੇ ਹੋਣਹਾਰ ਬੱਚੇ ਦਾ, ਜਿਹਨੇ 10 ਗੋਲਡ ਮੈਡਲ ਲਏ, ਇੱਕ ਗੋਲਡ ਮੈਡਲ ਨਹੀਂ ਲਿਆ ਜਾਂਦਾ। ਇਸ ਬੱਚੀ ਨੇ 10 ਗੋਲਡ ਮੈਡਲ ਲਏ ਆ, ਸਿਲਵਰ ਵੱਖਰੇ ਲਏ ਆ। ਫਿਰ ਪੂਰੇ ਡਿਸਟ੍ਰਿਕਟ ਲੈਵਲ ਤੇ, ਇੰਡੀਆ ਲੈਵਲ ਤੇ, ਫੋਰਨ ਕੰਟਰੀ 'ਚ ਨਿਊਜ਼ੀਲੈਂਡ ਵੀ ਖੇਡ ਕੇ ਆਈ ਆ। ਇਹ ਬਹੁਤ ਵੱਡੀ ਗੱਲ ਹੈ ਜੇ ਸੋਚਿਆ ਜਾਵੇ। ਬਸ ਇਹ ਸਰਕਾਰ ਨੂੰ ਮੈਸੇਜ ਇਹੋ ਮੇਰਾ ਵਾ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਬੱਚੀ ਦਾ ਜਿਹੜਾ ਮਾਨ ਸਨਮਾਨ ਰੱਖਿਆ ਜਾਵੇ। ਇਹਦੇ ਮਾਨ ਸਨਮਾਨ ਨਾਲ ਸਾਡਾ ਸਮਾਜ ਸੇਵੀਆਂ ਦਾ, ਸਾਡੀ ਪੰਚਾਇਤ ਦਾ, ਸਾਰਿਆਂ ਦਾ ਮਾਣ ਵਧੇਗਾ, ਕਿਉਂਕਿ ਬੱਚੀ ਸਾਡੇ ਪਿੰਡ ਦੀ ਆ, ਸਾਡੇ ਪਿੰਡ ਦੀ ਰਹਿਣੀ ਆ, ਸਾਡਾ ਹੀ, ਅਸੀਂ ਇਹਦੇ ਚਾਚੇ ਤਾਏ ਲੱਗਦੇ ਆ, ਜੋ ਵੀ ਲੱਗਦੇ ਆ, ਸਾਡਾ ਹੀ ਹੋਣਾ ਕਿ ਤੁਹਾਡੀ ਬੱਚੀ ਆ। ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ ਸਰਕਾਰ ਨੂੰ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।
ਧੰਨਵਾਦ। ਤਾਂ ਇਹ ਉਹ ਧੀ ਸੀ ਜਿਹਨੇ 10 ਗੋਲਡ ਮੈਡਲ ਜਿੱਤ ਕੇ ਆਪਣੇ ਮਾਤਾ ਪਿਤਾ ਦਾ, ਆਪਣੇ ਪਿੰਡ ਤੱਖੂ ਚੱਕ ਦਾ ਤੇ ਤਰਨਤਾਰਨ ਜ਼ਿਲ੍ਹੇ ਦਾ ਨਾਂ ਜਿਹੜਾ ਸੁਨਹਿਰੀ ਅੱਖਰਾਂ 'ਚ ਲਿਖਿਆ ਹੈ।
ਤਾਂ ਦੁੱਖ ਦੀ ਗੱਲ ਇੱਥੇ ਇਹ ਆ, ਜਦੋਂ ਸਰਕਾਰਾਂ ਮਾਣ ਸਨਮਾਨ ਨਹੀਂ ਕਰਦੀਆਂ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਰੋਪਾ ਪਾ ਕੇ ਵੀ ਮਾਣ ਸਨਮਾਨ ਕਰਨ ਨਹੀਂ ਆਉਂਦਾ, ਉਦੋਂ ਦੁੱਖ ਹੁੰਦਾ ਏ। ਪਿਤਾ ਨੇ ਵੀ ਦੱਸਿਆ ਏ ਤੇ ਧੀ ਨੇ ਵੀ ਦੱਸਿਆ ਏ। ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਇਹ ਵੀਡੀਓ ਭਗਵੰਤ ਮਾਨ ਤੱਕ ਪਹੁੰਚਾ ਦਿਓ, ਕਿਉਂਕਿ ਜੇਕਰ ਉਹ ਇੱਕ ਪੱਲੇਦਾਰ ਨੂੰ, ਹਾਕੀ ਦੇ ਖਿਡਾਰੀ ਨੂੰ ਜਦੋਂ ਪੱਲੇਦਾਰੀ ਕਰਦਾ ਏ ਤੇ ਨੌਕਰੀ ਦੇ ਸਕਦੇ ਆ, ਤੇ ਫਿਰ ਇਸ ਧੀ ਨੂੰ ਵੀ ਦੇ ਸਕਦੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।